ਜਾਂ ਹੋਰ ਡਰਗ ਅਡਿਕਟ ਹੋਣ ਜਾਂ ਡਿਪਰੈਸ਼ਨ ਦੇ ਵਿੱਚ ਹੋਣ ਜਾਂ ਜਿਹੜੇ ਬੱਚੇ ਆ ਉਹਨਾਂ ਨੂੰ ਜਿਹੜੀ ਕੋਈ ਕਿਸੇ ਨੂੰ ਮੋਬਾਈਲ ਦੀ ਲਤ ਲੱਗ ਚੁੱਕੀ ਆ ਕਿਸੇ ਨੂੰ ਕੋਈ স্মੋਕਿੰਗ ਦੀ ਜਾਂ ਹੋਰ ਜਿਹੜੇ ਕਿਸੇ ਤਰ੍ਹਾਂ ਦੇ ਵੀ ਕੋਈ ਐਡਿਕਸ਼ਨ ਆ ਉਹਨਾਂ ਨੂੰ ਜਾਂ ਕੋਈ ਹੋਰ ਮਾਨਸਿਕ ਰੋਗ ਆ ਉਹਨਾਂ ਨੂੰ ਉਹਦੇ ਵਾਸਤੇ ਇਹ ਬੱਚੇ ਜਿਹੜੇ ਹੈਗੇ ਆ ਇਹ ਸਪੈਸ਼ਲਾਈਜ਼ਡ ਕੇਅਰ ਦੇ ਵਿੱਚ ਆ ਤੇ ਹੁਣ ਸਾਡੇ ਨਾਲ ਇੰਟਰਨਸ਼ਿਪ ਕਰਨਗੇ ਜਿਹਨੂੰ ਕਿ ਸ਼ਾਲੀਨ ਮਿਤਰਾ ਜੀ ਮੇਰੇ ਵਾਸਤੇ ਕਰ ਰਹੇ ਆ ਔਰ ਮੋਹਿਤ ਜੀ ਔਰ ਚੇਤਨਾ ਜੀ ਜਿਹੜੇ ਟਾਟਾ ਇੰਸਟੀਚਿਊਟ ਆਫ ਸੋਸ਼ਲ ਸਾਇੰਸਸ ਤੋਂ ਇਹਨਾਂ ਨੇ ਇਹ ਜਿਹੜਾ ਸਾਰਾ ਪ੍ਰੋਗਰਾਮ ਹੈ ਇਹਨਾਂ ਦੇ ਕੋਲਾਬੋਰੇਸ਼ਨ ਦੇ ਨਾਲ ਕੀਤਾ ਜਾ ਰਿਹਾ ਔਰ ਇਹ ਬੱਚੇ ਹੁਣ ਜਾ ਕੇ ਜਿੰਨੇ ਸਾਡੇ ਡੀਡਿਕਸ਼ਨ ਸੈਂਟਰਸ ਆ ਉਹਨਾਂ ਦੇ ਵਿੱਚ ਵੀ ਜਿਹੜੇ ਡਰਗ ਡਿਕਟਸ ਆ ਉਹਨਾਂ ਦੇ ਨਾਲ ਵੀ ਕੰਮ ਕਰਨਗੇ ਉਹਨਾਂ ਦੀ ਕਾਉਂਸਲਿੰਗ ਕਰਨਗੇ ਇਹਦੇ ਨਾਲ ਨਾਲ ਜਿਹੜੇ ਸਕੂਲਾਂ ਦੇ ਵਿੱਚ ਵੀ ਜਾ ਕੇ ਜਿਹੜੇ ਮੈਂਟਰਲ ਹੈਥ ਦੇ ਉੱਤੇ ਜਾਂ ਜਿਹੜੇ ਸਾਡੇ ਯੂਥ ਦੇ ਗਰੁੱਪਸ ਆਗੇ ਉਹਨਾਂ ਦੇ ਨਾਲ ਮਿਲ ਕੇ ਜਿੰਨੇ ਵੀ ਸਾਡੇ ਹੋਰ ਐਨ ਜੀਓਸ ਆਗੇ ਜਿਹੜੀਆਂ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਉਹਨਾਂ ਦੀਆਂ ਫੈਮਿਲੀਜ਼ ਦੇ ਨਾਲ ਮਿਲ ਕੇ ਕਮਿਊਨਿਟੀਜ਼ ਦੇ ਨਾਲ ਮਿਲ ਕੇ ਉਹਨਾਂ ਦੀ ਆਪਸ ਦੇ ਵਿੱਚ ਇੰਟੀਗ੍ਰੇਸ਼ਨ ਕਰਕੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਕੋਈ ਕਿਸੇ ਨੂੰ ਕੋਈ ਐਡਿਕਸ਼ਨ ਹੋਵੇ ਤਾਂ ਉਹ ਛਪੰਦਾ ਹੈ ਪਹਿਲਾਂ ਤਾਂ ਜਿਹੜਾ ਬੱਚਾ ਹੁੰਦਾ ਆਪਣੇ ਮਾਪੇ ਤੋਂ ਛਪੰਦਾ ਔਰ ਫਿਰ ਉਹ ਜਿਹੜੇ ਮਾਪੇ ਆ ਉਹ ਆਪਣੇ ਪਿੰਡ ਤੋਂ ਜਾਂ ਦੂਜੇ ਲੋਕਾਂ ਤੋਂ ਛਪੰਦੇ ਆ ਉਹਨੂੰ ਸਟਿਗਮਾ ਕਹਿੰਦੇ ਆ ਤੇ ਉਹ ਇਸ ਕਰਕੇ ਜਿਹੜੇ ਹੁੰਦੇ ਆ ਜੇ ਕਿਸੇ ਨੂੰ ਬੁਖਾਰ ਹੁੰਦਾ ਕਿਸੇ ਨੂੰ ਟਾਈਫਾਇਟ ਹੁੰਦਾ ਕਿਸੇ ਦਾ ਪੇਟ ਖਰਾਬ ਉਹ ਡਾਕਟਰ ਕੋਲ ਜਾ ਕੇ ਦਵਾਈ ਲੈਂਦਾ ਤੇ ਠੀਕ ਹੋ ਜਾਂਦਾ ਬਲੱਡ ਪ੍ਰੈਸ਼ਰ ਸ਼ੂਕਰ ਦੀ ਦਵਾਈ ਲੈਂਦਾ ਠੀਕ ਹੋ ਜਾਂਦਾ ਲੇਕਿਨ ਜਦੋਂ ਕੋਈ ਬੰਦਾ ਨਸ਼ਾ ਕਰਦਾ ਉਹ ਉਹ ਫਿਰ ਦਵਾਈ ਲੈਣ ਨਹੀਂ ਜਾਂਦਾ ਸੋ ਉਹਨਾਂ ਨੂੰ ਇਹ ਸਮਝਾਣਾ ਕਿ ਇਹ ਵੀ ਬਿਮਾਰੀ ਆ ਇਹਦਾ ਵੀ ਇਲਾਜ ਕਰਾਉਣਾ ਜ਼ਰੂਰੀ ਹੈ ਇਹਦਾ ਇਲਾਜ ਹੋ ਸਕਦਾ ਹੈ ਸੰਭਵ ਹੈ ਇਹਦੇ ਵਾਸਤੇ ਵੀ ਦਵਾਈ ਹੈ ਇਹਦੇ ਵਾਸਤੇ ਕਾਉਂਸਲਿੰਗ ਹੈ ਇਹਦਾ ਵੀ ਇਲਾਜ ਸੰਭਵ ਹੈ ਸੋ ਜਦੋਂ ਉਹਨਾਂ ਨੂੰ ਕੌਨਫੀਡੈਂਸ ਹੋਏਗਾ ਸਟਿਗਮਾ ਫਾਈਟ ਕਰਨ ਦੇ ਵਿੱਚ ਤੇ ਜਿਹੜੇ ਬੱਚੇ ਸਾਡੇ ਖਾਸ ਕਰਕੇ ਜਿਹੜੇ ਨਸ਼ਾ ਲਾਂਦੇ ਆ ਜਿਹਦੇ ਨਾਲ ਕਿ ਓਵਰਡੋਸ ਦੇ ਨਾਲ ਉਹਦੀ ਮੌਤ ਵੀ ਹੋ ਜਾਂਦੀ ਹੈ ਬੱਚੇ ਦੀ ਉਹਨਾਂ ਵਾਸਤੇ ਉਹਨਾਂ ਦੇ ਨਾਲ ਵੀ ਇਹ ਉਹਨਾਂ ਨੂੰ ਸਮਝਾਣਗੇ ਕਿ ਤੁਸੀਂ ਜਿਹੜੀ ਇਹਦੇ ਵਾਸਤੇ ਦੂਜੀ ਦਵਾਈ ਜਿਹੜੀ ਹੈਗੀ ਆ ਜਿਹੜੀ ਕਿ ਤੁਹਾਨੂੰ ਉਨਾ ਹੀ ਅਸਰ ਕਰੇਗੀ ਉਹ ਵਾਲੀਆਂ ਦਵਾਈਆਂ ਹੈਗੀਆਂ ਤੁਸੀਂ ਜਾਓ ਡਾਕਟਰ ਨੂੰ ਮਿਲੋ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਤੱਕ ਦੀ ਰੀਹੈਬਿਲੀਟੇਸ਼ਨ ਸੈਂਟਰ ਤੱਕ ਉਹਨਾਂ ਨੂੰ ਉਹਦੇ ਨਾਲ ਜਿਹੜੀ ਬਿਮਾਰੀ ਦੇ ਨਾਲ ਕੋਪ ਕਰਨ ਦੇ ਵਿੱਚ ਵੀ ਹੈਲਪ ਕਿੱਥੋਂ ਮਿਲਦੀ ਆ ਉਹਨੂੰ ਗਾਈਡ ਕਰਨਾ ਉੱਥੇ ਪਹੁੰਚਾਉਣਾ ਉਹਦੀ ਫੈਮਲੀਜ਼ ਨੂੰ ਸਪੋਰਟ ਕਰਨਾ ਉਹਨਾਂ ਨੂੰ ਪਹੁੰਚਾਉਣਾ ਸਮਝਾਉਣਾ ਸੋ ਇਹ ਸਾਰਾ ਕੰਮ ਕਰਕੇ ਉਹਨਾਂ ਨੂੰ ਜਿਹੜਾ ਪਿੰਡ ਦੇ ਵਿੱਚ ਇੱਕ ਸਪੋਰਟ ਨੈਟਵਰਕ ਕ੍ਰੀਏਟ ਕਰਨਾ ਜਾਂ ਸਕੂਲਾਂ ਦੇ ਵਿੱਚ ਇੱਕ ਪੀਅਰ ਪ੍ਰੈਸ਼ਰ ਕਰਕੇ ਬੱਚੇ ਮਾੜੀਆਂ ਆਦਤਾਂ ਪਾਉਂਦੇ ਆ ਤੇ ਉੱਥੇ ਇੱਕ ਜਿਹੜੇ ਉਹਨਾਂ ਦੇ ਸਪੋਰਟ ਗਰੁੱਪਸ ਕ੍ਰੀਏਟ ਕਰਨਾ ਟੀਚਰਸ ਨਾਲ ਮਿਲ ਕੇ ਪੇਰੈਂਟਸ ਨਾਲ ਮਿਲ ਕੇ ਇਹ ਸਾਰੇ ਕੰਮ ਬੱਚੇ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ ਸੋ ਮੈਂ ਪੂਰੀ ਉਮੀਦ ਕਰਦਾ ਕਿ ਜਿਹੜਾ ਮਿਸ਼ਨ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਨੈਸ਼ਨਲ ਕੰਵਿਨਰ ਅਰਵਿੰਦ ਕੇਜਰੀਵਾਲ ਜੀ ਨੇ ਨਸ਼ਾ ਮੁਕਤ ਪੰਜਾਬ ਜਿਹੜਾ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਸਾਡੀ ਅਗਲੀ ਪੀੜ੍ਹੀ ਨੂੰ ਬਚਾਉਣ ਤੇ ਜਿਹੜੀ ਮੈਂ ਸ਼ੁਰੂ ਕੀਤੀ ਆ ਉਹਦੇ ਸਾਰੇ ਬ੍ਰੈਂਡ ਇਨਵੈਸਟਰ ਬਣ ਗਏ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਨਗੇ ਔਰ ਜਿਸ ਤਰ੍ਹਾਂ ਕਿ ਸਾਡਾ ਆਮ ਆਦਮੀ ਕਲੀਨਿਕ ਦਾ ਮਾਡਲ ਹੋਵੇ ਯੋਗਾ ਦਾ ਮਾਡਲ ਹੋਵੇ ਮੁੱਖ ਮੰਤਰੀ ਸਿਹਤ ਯੋਜਨਾ ਦਾ ਮਾਡਲ ਹੋਵੇ ਔਰ ਇਹ ਸਾਰੇ ਮਾਡਲ ਜਿਹੜੇ ਹੈਗੇ ਆ ਇਹ ਪੂਰੀ ਦੁਨੀਆ ਦੇ ਵਿੱਚ ਪੂਰੇ ਦੇਸ਼ ਵਿੱਚ ਐਪਰੀਸ਼ੀਏਟ ਵੀ ਹੋ ਰਿਹਾ ਔਰ ਬਹੁਤ ਜ਼ਗਾਤ ਤੇ ਐਪਲੀਕੇਟ ਵੀ ਹੋ ਰਿਹਾ ਹੈ ਤੇ ਦੁਨੀ ਜਿਹੜੀ ਨਸ਼ਾ ਦੀ ਪ੍ਰੋਬਲਮ ਹੈ ਖਾਲੀ ਪੰਜਾਬ ਦੀ ਪ੍ਰੋਬਲਮ ਨਹੀਂ ਹੈ ਇਹ ਪੂਰੇ ਦੇਸ਼ ਦੀ ਪੂਰੀ ਦੁਨੀਆ ਦੀ ਸਮੱਸਿਆ ਆ ਗਿਆ इवन ਅਮਰੀਕਾ ਵਰਗਾ ਜਿਹੜਾ ਸਭ ਤੋਂ ਅਮੀਰ ਦੇਸ਼ ਹੈ ਸਭ ਤੋਂ ਤਾਕਤਵਰ ਦੇਸ਼ ਹੈ ਉੱਥੇ ਹਰ ਸਾਲ 1 ਲੱਖ ਬੰਦੇ ਓਵਰਡੋਜ਼ ਦੀ ਡੈਥ ਨਾਲ ਹੋ ਜਾਂਦੇ ਉੱਥੇ ਮਰੋ ਜਿਹੜੀ ਦਵਾਈ ਜ਼ਿਆਦਾ ਲੈ ਲਈ ਉਹਦੇ ਨਾਲ ਮੌਤਾਂ ਹੋ ਜਾਂਦੀਆਂ 1 ਲੱਖ ਮੌਤਾਂ ਸਾਡੇ ਨਾਲੋਂ ਵੀ ਕਿਤੇ ਜ਼ਿਆਦਾ ਹਾਲਾਂਕਿ ਉਹਨਾਂ ਕੋਲੇ ਪੈਸਾ ਵੀ ਬਹੁਤ ਹੈ ਤਾਕਤ ਵੀ ਬਹੁਤ ਹੈ ਔਰ ਉਹਨਾਂ ਨੇ ਸਾਰੇ ਸਾਧਨ ਵੀ ਵਰਤੇ ਆ ਬਟ ਜਿਹੜਾ ਮਿਸਿੰਗ ਲਿੰਕ ਹੈ ਉਹ ਜਿਹੜੇ ਇਹ ਬੱਚੇ ਬੈਠੇ ਆ ਇਹ ਉਹਨੂੰ ਪੂਰਾ ਕਰਨਗੇ ਜਿਹੜਾ ਕਿ ਇੱਕ ਕਮਿਊਨੀਕੇਸ਼ਨ ਗੈਪ ਹੈ ਔਰ ਜਿਹੜਾ ਇੱਕ ਕੋਆਰਡੀਨੇਟਡ ਐਫਰਟ ਦੀ ਲੋੜ ਹੈ ਬੱਚਿਆਂ ਨੂੰ ਸਮਝਾ ਕੇ ਦੀ ਐਡਿਕਸ਼ਨ ਸੈਂਟਰ ਤੱਕ ਪਹੁੰਚਾਣਾ ਫਿਰ ਉੱਥੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਣਾ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾਣਾ ਜਾਂ ਉਹਨੂੰ ਕਿਸੇ ਨਾ ਕਿਸੇ ਜ਼ਿੰਦਗੀ ਦੇ ਮਕਸਦ ਨਾਲ ਚਾਹੇ ਉਹ ਕੰਮ ਹੋਵੇ ਚਾਹੇ ਕੋਈ ਖੇਡ ਹੋਵੇ ਜਾਂ ਕੋਈ 뮤직 ਹੋਵੇ ਜਾਂ ਉਹਨਾਂ ਨੂੰ ਇੱਕ ਫੈਮਿਲੀ ਦੇ ਨਾਲ ਜਿਹੜਾ ਪਿਆਰ ਹੋਵੇ ਇਹ ਵਾਲੀਆਂ ਜਿਹੜੀਆਂ ਉਹਨਾਂ ਨੂੰ ਇੱਕ ਸਿੱਧੇ ਰਾਹ ਤੇ ਪਾਣਾ ਜਿਹੜਾ ਬੱਚਾ ਪੜ ਗਿਆ ਹੈਗਾ ਜਿਹੜਾ ਬੱਚਾ ਆਪਣਾ ਨਸ਼ਿਆਂ ਦੇ ਵਿੱਚ ਉਹਦੇ ਘੁੰਮਣ ਕੇ ਰੇਚ ਫਸ ਗਿਆ ਉਹਨੂੰ ਉਸ ਤੋਂ ਬਾਹਰ ਕੱਢ ਕੇ ਇੱਕ ਨਾਰਮਲ ਲਾਈਫ ਕ੍ਰੀਏਟ ਕਰਨ ਦੇ ਦੁਬਾਰਾ ਲੈ ਕੇ ਆਣਾ ਲਿਖ ਦੇ ਲੈ ਕੇ ਆਣਾ ਇਹ ਬੱਚੇ ਉਹਦਾ ਕੰਮ ਕਰਨਗੇ ਮੇਰੇ ਇਨਾਂ ਦੇ ਨਿਵਾਸ ਤੇ ਬਹੁਤ ਜਿਆਦਾ ਗੋਲਡਫਿਸ਼ਸ ਵੀ ਆ ਔਰ ਮੈਂ ਉਮੀਦ ਕਰਦਾ ਕਿ ਜਿਹੜਾ ਸਾਡਾ ਪ੍ਰੋਗਰਾਮ ਯੁੱਧ ਨਸ਼ੇ ਬੁੱਲ ਚੱਲ ਰਿਹਾ ਉਹਦਾ ਵਿੱਚ ਬਹੁਤ ਵੱਡਾ ਯੋਗਦਾਨ ਪਾਣ ਕੇ ਬਹੁਤ ਬਹੁਤ ਧੰਨਵਾਦ